ਲੰਬਾ ਪਿੰਡ ਦੇ ਸਬਜ਼ੀ ਮੰਡੀ ਮਕਸੂਦਾ ਦੇ ਜੋ ਪਾਣੀ ਦੇ ਨਾਲ ਬਿਲਕੁਲ ਭਰਿਆ ਹੋਇਆ। ਤੁਹਾਨੂੰ ਦਿਖਾ ਦਈਏ, ਜਲੰਧਰ ਦੇ ਵਿੱਚ ਕੁਝ ਘੰਟੇ ਬਾਰਿਸ਼ ਹੁੰਦੀ ਹੈ, ਬਾਰਿਸ਼ ਹੋਣ ਤੋਂ ਬਾਅਦ ਕੀ ਹਾਲਾਤ ਜਲੰਧਰ ਦੇ ਹੋ ਜਾਂਦੇ ਨੇ। ਨਗਰ ਨਿਗਮ ਦੇ ਅਫਸਰਾਂ ਵੱਲੋਂ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਕਰ ਦਿੱਤੇ ਜਾਂਦੇ ਨੇ, ਉਹ ਵਾਅਦੇ ਸਿਰਫ ਜਾਂ ਗੱਲਾਂ 'ਚ ਰਹਿ ਜਾਂਦੇ ਨੇ ਜਾਂ ਪੇਪਰਾਂ ਦੇ ਵਿੱਚ ਰਹਿ ਜਾਂਦੇ ਨੇ। ਇਹ ਹਾਲਾਤ ਜਲੰਧਰ ਦੇ ਕੈਰੀ ਪੁਲੀ ਦੇ ਦਿਖਾਣਾ। ਹੁਣ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਜਲੰਧਰ ਦੇ ਦਮੋਰੀਆ ਪੁਲ ਦਾ ਹਾਲਾਤ ਦਿਖਾਉਂਦੇ ਹਾਂ। ਲੋਕ ਉੱਥੋਂ ਦੀ ਇਸ ਦਮੋਰੀਆ ਪੁਲ ਤੋਂ, ਭਾਵੇਂ ਕੈਰੀ ਪੁਲੀ ਹੈ, ਭਾਵੇਂ ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਵੀ ਪਾਣੀ ਖੜਾ ਹੋਇਆ। ਸਵੇਰੇ 2 ਤੋਂ 3 ਘੰਟੇ ਕਿਹੜੀ ਬਾਰਿਸ਼ ਹੁੰਦੀ ਹੈ, ਬਾਰਿਸ਼ ਹੋਣ ਤੋਂ ਬਾਅਦ ਜਲੰਧਰ ਸ਼ਹਿਰ ਕਿਹੜਾ ਉਹ ਪਾਣੀ ਦੇ ਨਾਲ ਭਰ ਜਾਂਦਾ। ਇੱਕ ਪਾਸੋਂ ਵੱਡੇ ਵੱਡੇ ਨਗਰ ਨਿਗਮ ਦੇ ਅਫਸਰਾਂ ਵੱਲੋਂ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਕੀਤੇ ਜਾਂਦੇ ਨੇ, ਉਹ ਸਿਰਫ ਵਾਅਦੇ ਗੱਲਾਂ ਨੂੰ ਰਹਿ ਜਾਂਦੇ ਨੇ। ਆਓ ਤੁਹਾਨੂੰ ਤਸਵੀਰਾਂ ਦਮੋਰੀਆ ਪੁਲ ਦੀਆਂ ਵੀ ਦਿਖਾਉਂਦੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦਮੋਰੀਆ ਪੁਲ ਦੀਆਂ ਦਿਖਾ ਰਹੇ ਹਾਂ, ਕਿੱਥੇ ਦਮੋਰੀਆ ਪੁਲ ਦੇ ਵਿੱਚ ਪਾਣੀ ਭਰਿਆ ਹੋਇਆ। ਜਿਸ ਦੀਆਂ ਤਸਵੀਰਾਂ ਦੇਖ ਰਹੇ ਹੋ, ਲੋਕ ਇਸ ਦਮੋਰੀਆ ਪੁਲ ਤੋਂ ਲੰਘਦੇ ਨੇ, ਭਾਵੇਂ ਐਕਟਿਵਾ ਹੋਣ ਭਾਵੇਂ ਮੋਟਰਸਾਈਕਲ ਹੋਣ, ਕਿਹੜੇ ਇਸ ਪਾਣੀ ਦਮੋਰੀਆ ਪੁਲ ਤੋਂ ਨਿਕਲਦੇ ਨੇ ਤੇ ਉਹ ਪਾਣੀ ਦੇ ਵਿੱਚ ਉਹਨਾਂ ਦੇ ਬੰਦ ਹੋ ਜਾਂਦੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ, ਜਲੰਧਰ ਦੇ ਦਮੋਰੀਆ ਪੁਲ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਪਾਣੀ ਦਾ ਟਿਊਬਵੈੱਲ ਵੀ ਲੱਗਿਆ ਹੋਇਆ, ਪਾਣੀ ਕੱਢਣ ਦੇ ਹੱਲ ਕਿਹੜੇ ਆ ਹੱਲ ਕੱਢਣ ਨੂੰ ਰੱਖਿਆ ਹੋਇਆ। ਜਦੋਂ ਇੱਥੇ ਮੀਡੀਆ ਆਉਂਦੀ ਹੈ ਤੇ ਉਹ ਟਿਊਬਵੈੱਲ ਚਲਾ ਦਿੱਤਾ ਜਾਂਦਾ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਸ ਚਾਂ ਤੇ ਦਮੋਰੀਆ ਪੁਲ ਨੂੰ ਖਾਲੀ ਵੀ ਜਲਦੀ ਕਰ ਸਕਦੇ ਨੇ, ਲੋਕਾਂ ਦੀ ਕਿਹੜੀ ਆਵਾਜਾਈ ਆ ਉਹ ਬੰਦ ਹੋ ਸਕੇ, ਇਹ ਕਿਹੜੀ ਆਵਾਜਾਈ ਉਹ ਚਲਦੀ ਰਵੇ ਨਾ ਬੰਦ ਹੋਵੇ। ਇਸ ਦੇ ਕਾਰਨ ਬਾਈ ਜੀ ਤੁਸੀਂ ਇਸ ਟਿਊਬਵੈੱਲ ਦੇ ਹੋ, ਜਦੋਂ ਮੀਡੀਆ ਆਉਂਦੀ ਹੈ ਉਦੋਂ ਨਾਲ ਹੀ ਤੁਸੀਂ ਟਿਊਬਵੈੱਲ ਚਲਾ ਦਿੱਤਾ।
ਹਾਂਜੀ ਸਰ। ਸਵੇਰ ਦੇ ਸਰ 8 ਵਜੇ ਦੇ ਲੱਗੇ ਹੋਏ ਆ ਔਰ 3 ਨੰਬਰ ਤੋਂ ਉੱਤੇ ਪਾਣੀ ਖੜਾ ਸੀ।
ਅੱਛਾ, ਕਿੰਨਾ ਪਾਣੀ ਖੜਾ ਸੀ?
ਹੁਣ ਜ਼ੀਰੋ ਤੇ ਆ ਗਿਆ। 3 ਨੰਬਰ ਤੋਂ ਉੱਤੇ ਖੜਾ ਸੀ।
8 ਵਜੇ ਤਾਂ ਮੈਂ ਠੀਕ ਹੈ, ਜਦੋਂ ਮੀਡੀਆ ਆਉਂਦੀ ਨਾਲ ਹੀ ਤੁਸੀਂ ਇਹ ਫੁਹਾਰਾ ਚਲਾ ਦਿੰਦੇ ਹੋ।
ਨਹੀਂ, ਬੰਦ ਨਾ, ਬੰਦ ਕਰਕੇ ਥੋੜੀ ਦੇਰ ਚਲਾਉਣਾ ਪੈਂਦਾ ਨਾ ਜੀ, ਕੂੜਾ ਨਾ ਆਵੇ ਮੋਟਰ 'ਚ।
ਅੱਛਾ, ਹੁਣ ਕਿੱਦਾਂ ਪਾਣੀ ਤੁਸੀਂ ਕੱਢ ਰਹੇ ਹੋ, ਇਹ ਓਵਰਫਲੋ ਹੋ ਜਾਂਦਾ ਪਾਣੀ, ਫੇਰ ਵਾਪਸ ਚੱਲ ਜਾਂਦਾ।
ਹੁਣ ਫਿਰ ਬੰਦ ਕਰੂੰਗਾ ਤਾਂ ਕਿ ਫਿਰ ਬੰਦ ਕਰਕੇ ਫਿਰ ਥੋੜੀ ਦੇਰ ਬਾਅਦ ਚਲਾਈਦਾ।
ਇਸ ਬਾਰੇ ਕਦੀ ਅਫਸਰਾਂ ਨੂੰ ਦੱਸਿਆ ਹਾਂ ਵੀ ਇਸ ਦਾ ਹੱਲ ਕੀਤਾ ਜਾਵੇ?
ਸਾਰੇ ਸਾਰੇ ਸੀਵਰ ਜਾਮ ਹੈ ਨਾ ਹੁਣ, ਸਾਰੇ ਪਾਸੇ ਪਾਣੀ ਖੜਾ।
ਬਾਈ ਜੀ ਕਿੱਦਾਂ ਹੋਣਾ, ਦੇਖੋ ਓਵਰਫਲੋ ਹੋ ਗਿਆ, ਇਹ ਸਾਰਾ ਪਾਣੀ ਬਾਹਰ ਨਿਕਲਦੇ ਰਹਿਣਾ, ਪਾਣੀ ਬਾਹਰ ਨਿਕਲ।
2 ਮਿੰਟ ਕਰੂੰਗਾ ਸਾਰਾ ਥੱਲੇ।
ਅੱਛਾ, ਪਾਣੀ ਬੰਦ ਕਰੀ ਜਾਓਗੇ, ਚਲਾਈ ਜਾਓਗੇ, ਏਦਾਂ ਕਿੰਨੀ ਦੇਰ ਚਲਾਉਂਦੇ ਰਹੋਗੇ?
ਹਾਂਜੀ। ਉਹ ਸਾਹਮਣੇ ਹੀ ਹੈ ਸਾਰੇ ਤੁਹਾਡੇ, ਖਾਲੀ ਹੋਇਆ ਹੀ ਹੈ।
ਏਦਾਂ ਤਾਂ ਮੋਟਰ ਵੀ ਖਰਾਬ ਹੋ ਸਕਦੀ ਹੈ। ਕਿੰਨੇ ਫੁੱਟ ਪਾਣੀ ਹੁੰਦਾ ਇੱਥੇ?
3 ਫੁੱਟ ਤੋਂ ਉੱਤੇ ਪਾਣੀ ਖੜਾ ਸੀ, ਹੁਣ ਜ਼ੀਰੋ ਤੇ ਹੈ।
ਤੁਸੀਂ ਦੇਖ ਰਹੇ ਹੋ ਉਹਨਾਂ ਦਾ ਕਹਿਣਾ 3 ਤੋਂ 4 ਫੁੱਟ ਕਿਹੜਾ ਪਾਣੀ ਹੈ ਉਹ ਖੜਾ ਹੁੰਦਾ। ਜਦੋਂ ਮੀਡੀਆ ਦੇਖ ਕੇ, ਉਦੋਂ ਮੀਡੀਆ ਦੇਖ ਕੇ ਕਿਹੜਾ ਪਾਣੀ ਹੈ ਉਹ ਚਲਾ ਦਿੱਤਾ ਜਾਂਦਾ। ਹੁਣ ਮੋਟਰ ਫੇਰ ਬੰਦ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ ਉਸ ਗਟਰਾਂ ਤੋਂ ਓਵਰਫਲੋ ਕਿਹੜਾ ਪਾਣੀ ਹੈ ਉਹ ਬਾਹਰ ਨੂੰ ਨਿਕਲਦਾ ਪਿਆ। ਇੱਕ ਪਾਸੋਂ ਨਗਰ ਨਿਗਮ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਕਰਦੀ ਆ ਰਹੀ ਹੈ, ਔਰ ਸਿਰਫ ਵਾਅਦੇ ਗੱਲਾਂ ਨੂੰ ਜਾਂ ਪੇਪਰਾਂ ਦੇ ਵਿੱਚ ਰਹਿ ਜਾਂਦੇ ਨੇ, ਇਹੀ ਮਸ਼ੀਨਾਂ ਜਾਂ ਮੋਟਰਾਂ ਕਿਹੜੀਆਂ ਸਾਫ਼ ਕੀਤੀਆਂ ਜਾਣ ਤੇ ਸ਼ਾਇਦ ਉਹਨਾਂ ਨੂੰ ਇਸ ਜਗ੍ਹਾ ਤੇ ਲੋੜ ਨਾ ਪਵੇ। ਉਹਨਾਂ ਦਾ ਕਹਿਣਾ 3 ਤੋਂ 4-4, 5-5 ਫੁੱਟ ਕਿਹੜਾ ਪਾਣੀ ਹੈ ਉਹ ਦਮੋਰੀਆ ਪੁਲ 'ਚ ਖੜ ਜਾਂਦਾ ਤੇ ਉਸ ਜੋ ਮੋਟਰ ਚਲਾਉਣ ਵਾਲੇ ਵਰਕਰ ਹੈ ਉਹ ਕੀ ਕਰਨ? ਉਹ ਮੋਟਰ ਦਾ ਵੀ ਬਚਾਅ ਕਰਨ ਲਈ ਉਹਨਾਂ ਨੂੰ ਹੱਲ ਕਰਨੇ ਪੈਂਦੇ ਨੇ, ਜਿਸ ਦੇ ਕਾਰਨ ਤੁਸੀਂ ਦੇਖ ਰਹੇ ਹੋ ਉਸ ਗਟਰ ਦੇ ਵਿੱਚ ਦੇਖ ਰਹੇ ਹੋ ਕਿੱਦਾਂ ਪਾਣੀ ਉਹਨਾਂ ਨੇ ਜਦੋਂ ਕੱਢਦੇ ਆ ਉਹ ਪਾਣੀ ਗਟਰ ਤੋਂ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ। ਲੋਕ ਕਿਹੜੇ ਆ ਉਹ ਪਰੇਸ਼ਾਨ ਹੋ ਰਹੇ ਨੇ। 3 ਤੋਂ 4-4, 5-5 ਫੁੱਟ ਕਿਹੜਾ ਪਾਣੀ ਹੈ, ਇਹੀ ਨਗਰ ਨਿਗਮ ਦੇ ਅਫਸਰ ਪਹਿਲੇ ਕੰਮ ਕਿਹੜਾ ਕਰਦੇ ਹੋਣ ਤੇ ਸ਼ਾਇਦ ਉਹਨਾਂ ਨੂੰ ਜਲੰਧਰ ਦੇ ਹਾਲਾਤ ਐਦਾਂ ਦੇ ਨਾ ਦੇਖਣੇ ਪੈਣ। ਜੋ ਹਾਲਾਤ ਹੈ ਸਿਰਫ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਕਰਦੀ ਵੀ ਹੈ ਨਗਰ ਨਿਗਮ ਜਲੰਧਰ ਦੇ ਵੱਡੇ ਵੱਡੇ ਅਫਸਰ ਵਾਅਦੇ ਤੇ ਜ਼ਰੂਰ ਕਰਦੇ ਆ, ਉਹ ਵਾਅਦੇ ਸਿਰਫ ਗੱਲਾਂ ਨੂੰ ਰਹਿ ਜਾਂਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਜਲੰਧਰ ਦੇ ਵਿੱਚ ਕੁਝ ਘੰਟੇ ਬਾਰਿਸ਼ ਹੋਣ ਤੇ ਸ਼ਾਇਦ ਜਲੰਧਰ ਪਾਣੀ ਦੇ ਨਾਲ ਡੁੱਬ ਜਾਵੇ। ਜੋ ਹਾਲਾਤ ਹੈ ਜਲੰਧਰ ਦੇ ਤੁਹਾਨੂੰ ਦਿਖਾ ਰਿਹਾ। ਪਹਿਲੇ ਤਸਵੀਰਾਂ ਦਿਖਾਈਆਂ ਜਲੰਧਰ ਦੇ ਲੰਬੇ ਪਿੰਡ ਦੀਆਂ, ਫਿਰ ਉਸ ਤੋਂ ਬਾਅਦ ਨੈਸ਼ਨਲ ਹਾਈਵੇ ਦੀਆਂ, ਫਿਰ ਮਕਸੂਦਾ ਮੰਡੀ ਦੀਆਂ ਦਿਖਾਈਆਂ, ਜੋ ਉਹ ਅੰਡਰਲਾਈਨਾਂ ਲੱਗੀਆਂ ਹੋਈਆਂ 1 0 1 2 3 4 5 6 7 8। 8 ਦਾ ਮਤਲਬ ਹੈ ਪੂਰਾ ਦਮੋਰੀਆ ਪੁਲ ਭਰ ਜਾਂਦਾ। ਕਦੋਂ ਬਾਰਿਸ਼ 2 ਤੋਂ 4 ਘੰਟੇ ਬਾਰਿਸ਼ ਹੋਣ ਤੇ ਪੂਰਾ ਦਮੋਰੀਆ ਪੁਲ ਪਾਣੀ ਦੇ ਨਾਲ ਭਰ ਜਾਂਦਾ ਤੇ 4 ਤੋਂ 5 ਫੁੱਟ ਕਿਹੜਾ ਪਾਣੀ ਆ ਉਸ ਦਮੋਰੀਆ ਪੁਲ ਦੇ ਵਿੱਚ ਸੀ। ਉਹਨਾਂ ਦਾ ਕਹਿਣਾ ਸਵੇਰ ਤੋਂ ਅਸੀਂ ਕਿਹੜਾ ਪਾਣੀ ਮੋਟਰਾਂ ਦੇ ਨਾਲ ਕੱਢਦੇ ਪਏ ਆ, ਬੰਦ ਕਰਦੇ ਪਏ ਆ, ਚਲਾਉਂਦੇ ਪਏ ਆ, ਫਿਰ ਵੀ ਕਿਹੜਾ ਪਾਣੀ ਹੈ ਇਸ ਸ਼ਹਿਰ ਦੇ ਵਿੱਚ ਨੇ। ਤਸਵੀਰਾਂ ਦਿਖਾਈਆਂ ਜਲੰਧਰ ਦੇ ਲੰਬੇ ਪਿੰਡ ਦੀਆਂ, ਫਿਰ ਉਸ ਤੋਂ ਬਾਅਦ ਨੈਸ਼ਨਲ ਹਾਈਵੇ ਦੀਆਂ, ਫਿਰ ਮਕਸੂਦਾ ਮੰਡੀ ਦੀਆਂ ਦਿਖਾਈਆਂ, ਜੋ ਉਹ ਅੰਡਰਲਾਈਨਾਂ ਲੱਗੀਆਂ ਹੋਈਆਂ 1 0 1 2 3 4 5 6 7 8। 8 ਦਾ ਮਤਲਬ ਹੈ ਪੂਰਾ ਦਮੋਰੀਆ ਪੁਲ ਭਰ ਜਾਂਦਾ। ਕਦੋਂ ਬਾਰਿਸ਼ 2 ਤੋਂ 4 ਘੰਟੇ ਬਾਰਿਸ਼ ਹੋਣ ਤੇ ਪੂਰਾ ਦਮੋਰੀਆ ਪੁਲ ਪਾਣੀ ਦੇ ਨਾਲ ਭਰ ਜਾਂਦਾ ਤੇ 4 ਤੋਂ 5 ਫੁੱਟ ਕਿਹੜਾ ਪਾਣੀ ਆ ਉਸ ਦਮੋਰੀਆ ਪੁਲ ਦੇ ਵਿੱਚ ਸੀ। ਉਹਨਾਂ ਦਾ ਕਹਿਣਾ ਸਵੇਰ ਤੋਂ ਅਸੀਂ ਕਿਹੜਾ ਪਾਣੀ ਮੋਟਰਾਂ ਦੇ ਨਾਲ ਕੱਢਦੇ ਪਏ ਆ, ਬੰਦ ਕਰਦੇ ਪਏ ਆ, ਚਲਾਉਂਦੇ ਪਏ ਆ, ਫਿਰ ਵੀ ਕਿਹੜਾ ਪਾਣੀ ਹੈ ਇਸ ਸ਼ਹਿਰ ਦੇ ਵਿੱਚ ਨੇ। ਇਹ ਵਾਅਦੇ ਸਿਰਫ ਵੱਡੇ ਵੱਡੇ ਵਾਅਦੇ ਨਗਰ ਨਿਗਮ ਦੇ ਅਫਸਰਾਂ ਵੱਲੋਂ ਕੀਤੇ ਜਾਂਦੇ ਨੇ। ਇਹ ਸਿਰਫ ਜਦੋਂ ਬਾਰਿਸ਼ਾਂ ਦੇ ਮੌਸਮ ਆਉਂਦੇ ਆ ਉਦੋਂ ਪਤਾ ਲੱਗਦਾ ਕੀ ਹਾਲਾਤ ਹੈ ਨਗਰ ਨਿਗਮ ਦੇ। ਨਗਰ ਨਿਗਮ ਸਿਰਫ ਗੱਲਾਂ ਨੂੰ ਹੀ ਰਹਿ ਜਾਂਦੀ ਹੈ, ਕੰਮਕਾਰ ਸਿਰਫ ਦਫ਼ਤਰਾਂ ਦੇ ਵਿੱਚ ਰਹਿ ਜਾਂਦੇ ਨੇ। ਕਿਹੜੇ ਲੋਕਾਂ ਦੇ ਹੱਲ ਹੈ ਉਹ ਹੱਲ ਅੱਜ ਤੱਕ ਵੀ ਕਿਹੜੇ ਹੱਲ ਨਹੀਂ ਕੀਤੇ ਗਏ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ।